ਸਰਬਰਾਮਾ ਢੇਰੀਆਂ ਕੋਲੇ ਚਲਾ ਜਾ, ਜਾਂ ਇਹਨੂੰ ਲੈ ਕੇ। ਜਿਹੜੇ ਜਿਹੜੇ ਸਰਬਰਾਮ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸਰਬਰਾਮ ਦੇ ਲਈ ਇੱਕ ਐਲਾਨ ਹੈ। ਸਰਬਰਾਮ ਦੇ ਪਰਿਵਾਰ ਬਾਰੇ ਸਭ ਨੂੰ ਪਤਾ ਤੇ ਸਰਬਰਾਮ ਦਾ ਆਪਾਂ ਪਵਾ ਕੇ ਦੇਣਾ ਘਰ ਬਈ, ਇਹ ਗੱਲ ਸੋਚ ਕੇ ਰੱਖੀ ਹੈ। ਆਪਾਂ ਨਹੀਂ, ਉਹ ਗੁਰੂ ਮਹਾਰਾਜ ਨੇ ਮਾਈ ਵੀਰੋ ਭਾਈ ਭਗਤੂ ਨੇ ਘਰ ਪਵਾਉਣਾ, ਆਪਾਂ ਥੋੜਾ ਅੱਗੇ ਲੱਗਣਾ। ਕਿਉਂ ਕੇਰ ਸਿੰਘ ਜੀ? ਲੋਕਾਂ ਦੀ ਮਦਦ ਦੇ ਨਾਲ। ਤੇ ਜਦੋਂ ਸਰਬਰਾਮ ਦਾ ਘਰ ਪੈਣ ਲੱਗ ਗਿਆ, ਬਿੱਲਾ ਗਿੱਲ ਦੀਨੇ ਵਾਲੀਆ ਮਾਝੇ ਦਾ ਫੋਰ ਬਾਈ ਫੋਰ ਪ੍ਰਮੋਟਰ ਤੇ ਸਰਬਰਾਮ ਦੇ ਘਰ ਦੇ ਲਈ ਦੋ ਲੱਖ ਰੁਪਈਆ ਜਿਹੜਾ ਦਿੱਤਾ ਜਾਵੇਗਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਜੇ ਆਪਦਾ ਬਣਾਇਆ ਤੇ ਆਪਦੇ ਲਈ ਖੜਾਂਗੇ ਵੀ। ਲੈ ਵੀ ਸਰਬਰਾਮ, ਜਦੋਂ ਤੇਰਾ ਘਰ ਪੈਣ ਲੱਗ ਗਿਆ, ਦੋ ਲੱਖ ਰੁਪਈਆ ਬਿੱਲਾ ਗਿੱਲ ਦੀਨੇ ਵਾਲਾ ਫੋਰ ਬਾਈ ਫੋਰ ਪ੍ਰਮੋਟਰ ਉਹਨਾਂ ਮੰਨਿਓ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਬਿੱਲੇ ਗਿੱਲ ਦੀਨੇ ਵਾਲੀਏ ਦੇ ਨਾਂ ਤੇ ਆਪਾਂ ਮਾਰ ਦਈਏ। ਲੈ ਵੀ ਬਲਤੇਜ, ਪੰਜ ਸੌ ਆ ਜਿਹੜਾ ਸਰਬਰਾਮ ਦੇ ਲਈ ਪੈਦਾ ਕਰ ਦਈਏ। ਲੈ ਵੀ ਸਰਬਰਾਮ, ਸਿੱਧੇ ਰਾਹ ਚੱਲਦਾ ਜਾਈ ਪੁੱਤਾ, ਗੁਰੂ ਮਹਾਰਾਜ ਨੇ ਬਹੁਤ ਦੇਣਾ। ਇਹ ਕਬੱਡੀ ਨੇ ਘਰਾਂ ਦੇ ਘਰ ਭਰਤੇ ਆ।